ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਹਾਂ, ਪਰ ਆਹ ਮੋਟਰਸਾਈਕਲ ਹਾਰਲੇ ਡੇਵਿਡਸਨ ਕੈਨੇਡਾ ਦੇ ਵਿੱਚ ਦੱਸਿਆ ਜਾਂਦਾ ਵੀ ਸਿਰਫ 5-7 ਹੀ ਆ, ਕਿਉਂਕਿ ਸਪੈਸ਼ਲ ਤਰੀਕੇ ਨਾਲ ਕੰਮ ਹੋਇਆ। ਆਪਾਂ ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਹਾਰਲੇ ਮੋਟਰਸਾਈਕਲ ਫਿਲਮਾਏ ਆ। ਇਹ ਹੈਗਾ ਵਾ ਐਡਮਿੰਟਨ ਦੇ ਵਿੱਚ ਹਾਰਲੇ ਡੇਵਿਡਸਨ, ਬਹੁਤ ਵੱਡਾ ਨਾਮ ਆ। ਇਹਦੇ ਬਾਰੇ ਗੱਲਬਾਤ ਕਰਾਂਗੇ ਬਾਈ ਕੁਲਦੀਪ ਮਨਾਵਾ, ਪਿੰਡ ਆਪਣੇ ਮੋਗੇ ਜ਼ਿਲ੍ਹੇ 'ਚ ਆ ਗਿਆ, ਉੱਥੋਂ ਆ ਬਾਈ। ਤਾਂ ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ, ਠੀਕ ਹੈ ਜੀ।
ਤੇ ਵੀਰੇ ਗੱਲ ਹੈਗੀ ਇਹ ਕਿੱਥੋਂ ਲਿਆਂਦਾ ਤੇ ਮਾਡਲ ਕਿਹੜਾ ਇਹਦਾ?
ਇਹ ਬਾਈ 2013 ਦਾ ਇਹ ਬ੍ਰੇਕ ਆਊਟ, ਮਤਲਬ ਇਹ ਸਪੈਸ਼ਲ ਐਡੀਸ਼ਨ ਦਾ ਬਣਿਆ ਹੋਇਆ, ਮਤਲਬ ਵੀ ਇਹ ਹਾਰਲੇ ਡੇਵਿਡਸਨ ਵੱਲੋਂ ਹੀ ਮਤਲਬ ਕਸਟਮ ਹੋਇਆ ਹੋਇਆ।
ਅੱਛਾ।
ਹਾਂਜੀ, ਇਹ ਕਸਟਮ ਜਿਵੇਂ ਕ੍ਰੋਮ ਦਾ ਕੋਈ ਵੀ ਮਤਲਬ ਇਹਦਾ ਹਰੇਕ ਨਟ ਬੋਲਟ ਕ੍ਰੋਮ ਨਾਲ ਕੈਪ ਕਵਰ ਹੋਇਆ ਹੋਇਆ। ਫਿਰ ਇਹਦਾ ਈਵਨ ਫਰੇਮ ਵੀ ਇਹਦਾ ਕ੍ਰੋਮ ਦਾ ਹੈਗਾ ਜੀ। ਕਿਸੇ
ਨੇੜੇ ਕਰਕੇ ਦਿਖਾ ਦਿਓ ਵੀਰੇ, ਨੇੜੇ ਲੈ ਆਇਓ। ਅੱਛਾ
ਪਾਸੇ ਮੈਟਲ ਦਾ ਕੋਈ ਪੀਸ ਇਹੋ ਜਿਹਾ ਨਹੀਂ ਹੈਗਾ ਜਿਹੜਾ ਕ੍ਰੋਮ ਨਹੀਂ ਕੀਤਾ ਹੋਇਆ।
ਅੱਛਾ।
ਹਾਂਜੀ, ਸਪੈਸ਼ਲ ਐਡੀਸ਼ਨ ਦਾ ਮੋਟਰਸਾਈਕਲ ਇਹ 110 ਕਿਊਬਿਕ ਇੰਚ ਚ ਸਕਰੀਮਿੰਗ ਈਗਲ ਦਾ ਆਪਣਾ ਹੈਗਾ ਜੀ, V-twin ਇਹਦੇ ਵਿੱਚ ਇੰਜਣ ਆ ਜੀ।
V twin engine ਹੋ ਗਿਆ, 23 ਮਾਡਲ ਹੋ ਗਿਆ।
ਹਾਂਜੀ,
ਇਹਦੀ ਕੀਮਤ ਕੀ ਹੋਊਗੀ ਜਦੋਂ ਇਹ 23 ਦੇ ਵਿੱਚ ਬਾਹਰ ਆਇਆ?
ਆ 2013 ਦਾ,
2013 ਮਾਡਲ ਆ ਇਹ, 2013 ਮਾਡਲ, ਮੈਂ ਕਹਿੰਦਾ 23 ਆ।
2013 ਮਾਡਲ ਆ। ਹਾਂਜੀ ਹਾਂਜੀ, ਨਹੀਂ 2013 ਜੀ।
ਅੱਛਾ ਅੱਛਾ, ਉਹਦੀ ਕੀ ਕੀਮਤ ਹੋਊਗੀ ਉਦੋਂ?
ਇਹ ਜਿਹੜੇ ਮੈਂ ਗੋਰੇ ਤੋਂ ਲੈ ਕੇ ਆਂਦਾ ਸੀ, ਉਹਨੇ $54,000 ਸਪੈਂਡ ਕੀਤਾ ਸੀ ਇੱਥੇ।
54,000।
ਕੁਛ ਅਸੈਸਰੀ ਲਵਾਈ ਸੀ ਇਹਨੇ ਤੇ ਬਾਕੀ ਇਹ ਸਪੈਸ਼ਲ ਐਡੀਸ਼ਨ ਤੇ ਹੀ ਕੰਪਨੀ ਵੱਲੋਂ ਪੀਸ ਮਤਲਬ ਗਿਣਤੀ ਦੇ ਹੀ ਆਉਂਦੇ ਆ ਜਿਹੜੇ ਇੰਨੇ ਕ੍ਰੋਮ ਦੇ ਨਾਲ।
ਹੂੰ
ਮਤਲਬ ਈਵਨ ਵੀਲ ਵੀ ਤੁਸੀਂ ਦੇਖੋ, ਵੀਲ ਵੀ ਬਹੁਤ ਮਤਲਬ ਸਪੈਸ਼ਲ, ਹਾਂਜੀ, ਸਪੈਸ਼ਲ ਕ੍ਰੋਮ ਦੇ ਵੀ ਉਹ ਇੱਕ ਗਲਾਸ ਟਾਈਪ ਹੀ ਇਹਦਾ ਕ੍ਰੋਮ ਆ ਜੀ।
ਹੂੰ ਯੂਨੀਕ। ਜੀ ਜੀ ਜੀ, ਬਿਲਕੁਲ ਲਿਸ਼ਕੋਰਾ ਮਾਰਦਾ ਹੋਊਗਾ।
ਜੋ ਤੁਸੀਂ, ਹਾਂਜੀ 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 ਹਾਂਜੀ
ਤੇ ਗੱਲ ਹੈਗੀ ਇਹ ਆ ਟਾਇਰ ਬਹੁਤ ਚੌੜਾ ਇਹਦਾ ਤਾਂ ਬਾਈ, ਹੈ ਜੀਟੀ ਰੋਡ ਜਿੰਨਾ।
ਹਾਂਜੀ ਬਾਈ, ਇਹ ਕੋਈ, ਹਾਂਜੀ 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 ਹਾਂਜੀ, ਇਹਦੇ ਚ ਆਏ ਆ ਜੀ, ਜਦੋਂ ਇਹ 100 ਤੋਂ ਉੱਪਰ ਚਲਿਆ ਜਾਂਦਾ ਉਦੋਂ ਬਾਅਦ ਬਹੁਤ ਕੰਫਰਟ ਇਹਦੀ ਰਾਈਡ ਹੋ ਜਾਂਦੀ।
ਹਾਂ ਹਾਂ,
ਇਹਦੇ ਈਵਨ ਸ਼ਾਕਰ ਵੀ ਥੱਲੇ ਇਹਦੇ ਬਾਟਮ ਤੇ ਇੱਥੇ ਦਿੱਤੇ ਹੋਏ ਆ, ਬਾਡੀ ਦੇ ਥੱਲੇ।
ਅੱਛਾ।
ਇਹਨੂੰ ਸੌਫਟ ਟੇਲ ਕਹਿੰਦੇ ਆ ਜੀ। ਇਹਦੇ ਸ਼ਾਕਰ ਵੀ ਥੱਲੇ ਇੰਜਣ ਦੇ ਦਿੱਤੇ ਹੋਏ ਆ। ਇਹਦਾ ਕੰਟਰੋਲ, ਹਾਂਜੀ, 5 ਕੁਆਂਟਲ 30 ਕਿਲੋ ਕੱਲਾ weight motorcycle ਦਾ ਹੀ ਹੈ ਜੀ, 30 kilo.
ਹੈਵੀ ਆ। 5 ਕੁਆਂਟਲ, 5 quintal 30 kilo weight ਆ।
ਹਾਂਜੀ
ਤੇ ਇਹਦੀ ਖਾਸੀਅਤ ਅਸਲ 'ਚ ਦੱਸਿਆ ਜਾਂਦਾ ਵੀ ਜਿਵੇਂ ਹਾਰਲੇ ਹੋ ਗਏ ਵੀ ਇਹ ਮਿਲ ਸਸਤਾ ਜਾਂਦਾ, ਪਰ ਇਹਦੇ ਉੱਤੇ ਬਾਹਲੇ ਲੱਗ ਜਾਂਦੇ ਆ।
ਹਾਂਜੀ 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 ਹਾਂਜੀ, ਇਹਦੇ, ਹਾਂਜੀ, ਪਾਰਟ ਮਤਲਬ ਅਸੈਸਰੀ ਬਹੁਤ ਮਹਿੰਗੀ ਆਉਂਦੀ ਆ।
ਸਸਤਾ ਤਾਂ ਕਿਉਂ ਮਿਲ ਜਾਂਦਾ, ਪਰ ਇਹਦੀ ਕੰਪੇਅਰ ਹਨਾ ਆਰਡਰ ਤੇ ਹੀ ਮਿਲਣੀ ਆ
ਹਾਂਜੀ, ਪਰ ਇਹਦਾ ਤੇ ਜਿੰਨਾ ਕਸਟਮਾਈਜ਼ ਹੋਇਆ ਸਾਰਾ ਹਾਰਲੇ ਨੇ ਆਪ ਹੀ ਕੀਤਾ ਹੋਇਆ ਕਸਟਮ ਇਹਨੂੰ, ਉਸੇ ਕਰਕੇ ਹਾਂਜੀ ਜਿਹੜਾ ਇਹ ਮਹਿੰਗਾ।
ਹਾਰਲੇ ਨੇ ਆਪ। ਤੇ ਇੱਕ ਆਹ ਚੀਜ਼ ਆਹ ਕੀ ਦਿਖਾਉਂਦੇ ਸੀ ਤੁਸੀਂ?
ਇਹ ਬਈ ਇਹ ਆਪਣਾ ਵ੍ਹਾਈਟ ਗੋਲਡ ਨਾਲ ਇਹ ਮਤਲਬ ਇੱਥੋਂ ਡਿਜ਼ਾਈਨ ਕੀਤਾ ਗਿਆ ਇਹਨੂੰ, ਜਿਹੜਾ ਆਹ ਰੈੱਡ।
ਅੱਛਾ, ਆਹ ਜਿਹੜੀ ਲੇਅਰ ਆ, ਆਹ ਜਿਹੜੀ ਰੰਗ ਬਰੰਗੀ ਜੀ ਥੋੜੀ ਜਿਹੀ ਹੈ ਨਾ, ਰੈੱਡ ਦੇ ਨਾਲ ਆ ਗਈ, ਇਹ ਵ੍ਹਾਈਟ ਗੋਲਡ ਲੱਗਿਆ ਹੋਇਆ।
ਹਾਂਜੀ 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 ਹਾਂਜੀ, ਬਿਲਕੁਲ ਬਈ। ਹਾਂਜੀ, ਬਾਕੀ ਇਹਦੇ 'ਚ ਬਾਕੀ ਬਈ ਕੋਈ ਵੀ ਐਸਾ ਪਾਰਟ ਨਹੀਂ ਹੈਗਾ ਜਿਹੜਾ ਕਵਰ ਨਹੀਂ ਹੈਗਾ, ਕ੍ਰੋਮ ਨਾਲ ਕਵਰ ਕੀਤਾ ਹੋਇਆ ਸਾਰਾ, ਮਤਲਬ ਸਪੈਸ਼ਲ ਜਿਵੇਂ ਤੁਸੀਂ ਚਾਹੇ ਪੱਗ ਬੰਨ੍ਹ ਲਓ, ਇਹ 'ਚ ਇੰਨਾ ਮਤਲਬ ਸ਼ੀਸ਼ੇ ਵਰਗਾ ਕ੍ਰੋਮ ਆ ਜੀ ਇਹਦਾ।
ਹੂੰ ਹੂੰ ਬਿਲਕੁਲ, ਬਹੁਤ ਕਮਾਲ। ਤੇ ਬੰਦਾ ਇੱਕ ਹੀ ਬਹਿੰਦਾ।
ਹਾਂਜੀ ਹਾਂਜੀ ਬਾਈ, ਸੀਟ ਲੱਗ ਜਾਂਦੀ ਦੂਜੀ ਵੀ ਉਹ ਲਾਈ ਹੋਈ ਆ।
ਹਾਂ, ਬੰਦਾ ਇੱਕ ਹੀ ਬਹਿੰਦਾ।
ਜ਼ਿਆਦਾ, ਹਾਂਜੀ, ਜ਼ਿਆਦਾ ਮੈਂ ਇਕੱਲਾ ਹੀ ਕਰਦਾ ਹੁੰਦਾ ਜੀ ਡਰਾਈਵ।
ਤੇ ਤੁਹਾਨੂੰ ਸ਼ੌਂਕ ਫਿਰ ਇਹ ਕਿਵੇਂ ਜਾਗਿਆ ਬਈ?
ਬਸ ਬਾਈ ਐਂ ਦੇਖਦੇ ਸੀ ਜਦੋਂ ਕਿਤੇ ਰੋਡ ਤੋਂ ਲੰਘਦੇ ਸੀਗੇ ਬਾਈਕਰ, ਹਾਂਜੀ, ਵੀ ਕਿਤੇ ਲਈਏ ਬਾਈਕ ਵੀ।
ਹਾਂ, ਵੀ ਇਹ ਲਵਾਂਗੇ। ਹਾਂ
ਫਿਰ ਆਪਣਾ ਥੋੜਾ ਤੁਹਾਨੂੰ ਪਤਾ ਵੀ ਆਪਾਂ ਥੋੜੇ ਜਿਹੇ ਕ੍ਰੇਜ਼ੀ ਹੁੰਦੇ ਆ, ਵੀ ਸਿਰੇ ਵਾਲਾ ਹੀ ਲਵਾਂਗੇ ਜਦੋਂ ਲਿਆ।
ਹਾਂ, ਫਿਰ ਸਿਰੇ ਵਾਲਾ ਇਹ।
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਇੰਡੀਅਨ ਇੱਕ ਰਾਇਲ ਐਨਫੀਲਡ ਵੀ ਹੈਗਾ ਤਾਂ।
ਜੀ, ਤੇ ਉਹਦੀ ਆਪਾਂ ਇੱਕ ਨਾ ਇਹਨਾਂ ਦੀ ਫੁੱਲ ਵੀਡੀਓ ਵੀ ਆਪਾਂ ਉਹ ਵੀ ਬਣਾ ਕੇ ਪਾਵਾਂਗੇ।
ਹਾਂਜੀ
ਮੈਨੂੰ ਇਹ ਖੜਾ ਖੜਾ ਚੰਗਾ ਲੱਗਿਆ ਕਿਉਂਕਿ ਆਪਾਂ ਇੰਡੀਆ 'ਚ ਪਾਉਂਦੇ ਰਹੇ ਕਰਕੇ, ਤਾਂ ਮੈਂ ਕਿਹਾ ਵੀ ਇਹ ਦਿਖਾਈਏ।
ਹਾਂ ਹਾਂਜੀ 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 ਬਾਈ।
ਬਹੁਤ ਸੋਹਣੀ ਲੁੱਕ ਕਮਾਲ ਹੀ ਹੈ ਨਾ ਹਾਰਲੇ ਦਾ।
ਬਾਕੀ ਹਾਂਜੀ ਬਾਈ,
ਪਰ ਇਹ ਆ ਵੀ ਥੋੜੇ ਸਬਰ ਵਾਲੇ ਬੰਦੇ ਕੋਲੇ ਇਹ ਨਹੀਂ ਤਾਂ ਸਮਝ ਲਓ ਕਿਸੇ ਦਾ ਮੌਤ ਨੂੰ ਮਾਸੀ ਆਖਿਆ ਹੀ ਪਿਆ।
ਬਿਲਕੁਲ, ਹਾਂਜੀ ਹਾਂਜੀ, ਕੰਟਰੋਲ ਵੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੀ ਸਪੀਡ ਬਹੁਤ, ਇਹ ਤਾਂ ਭੱਜਣੋਂ ਹਟਦਾ ਹੀ ਨਹੀਂ ਬਾਈ, ਜਿੰਨਾ ਮਰਜ਼ੀ ਭਜਾਈ ਚਲੋ।
ਬਹੁਤ ਇਹ ਇਹਨੇ ਜਵਾਬ ਦੇਣਾ,
180 ਤੱਕ ਤਾਂ ਮੈਂ ਆ ਪੱਗ ਨਾਲ ਲੈ ਕੇ ਗਿਆ ਹੋਇਆ ਜੀ ਇਹਨੂੰ। 180 ਮਤਲਬ ਵੀ ਟੱਚ ਕਰਕੇ ਮੁੜਿਆ, ਪਰ ਉਦੋਂ ਮੀਟਰ ਵੱਲ ਦੇਖਿਆ ਨਹੀਂ ਜਾਂਦਾ ਹੁੰਦਾ ਇੰਨੀ ਸਪੀਡ ਤੇ। 180 ਨੂੰ ਮੈਂ ਟੱਚ ਕਰਕੇ ਮੁੜਿਆ ਸੀ, ਪਰ ਇਹ ਭੱਜਣੋਂ ਨਹੀਂ ਹਟਦਾ ਜੀ ਇਹ।
ਇਹਨੇ ਕਿਹੜਾ ਬੋਲਣਾ ਵੀ ਮੈਂ ਭਾਈ ਹੁਣ ਨਹੀਂ ਜਾਣਾ।
ਬਿਲਕੁਲ, ਉਹ ਬਿਲਕੁਲ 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 ਜੀ।
ਨਾ ਆਪਾਂ 180 ਵੀ ਨਾ ਬਰਈ, ਹੁਣ ਨਾ ਪੰਗਾ ਲਈ ਭਰਾ ਬਣ ਕੇ।
ਨਾ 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 ਬਈ, ਉਹ ਤਾਂ ਕਦੇ ਹਾਂਜੀ ਵਿਹਲਾ ਰੋਡ ਦੇਖ ਕੇ ਜਦੋਂ ਵਿਜ਼ੀਬਿਲਟੀ ਹੁੰਦੀ 3-4, ਮਤਲਬ 4 ਕਿਲੋਮੀਟਰ ਤੱਕ ਵਿਜ਼ੀਬਿਲਟੀ ਹੁੰਦੀ ਆ, ਉਦੋਂ ਕਦੇ ਦੇਖ ਲਈਦਾ ਟੋਹ ਕੇ ਜੇ ਵੀ ਕਿੰਨਾ ਕੁ ਭੱਜਦਾ, ਦੇਖ ਲਈਏ ਭਜਾ ਕੇ।
ਹੈਂ, ਠੀਕ ਆ ਗਿਆ, ਇੱਕ ਵਾਰੀ ਟ੍ਰਾਇਲ ਹੋ ਗਿਆ, ਹੋ ਗਿਆ। ਹਾਂ। ਇਹ ਪਾਵਰ ਵਗੈਰਾ ਕਿਵੇਂ ਨਾਪੀ ਜਾਂਦੀ ਹੈ, ਕਿਸ ਸਿਸਟਮ 'ਚ ਇਹਦੀ?
ਇਹਦੀ ਬਈ 1850 ਸੀਸੀ ਇੰਜਣ ਦੀ ਪਾਵਰ ਆ।
1850 ਸੀਸੀ।
ਹਾਂਜੀ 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 ਹਾਂਜੀ, ਇਹ ਇਨਟੇਕ ਹੋ ਗਿਆ ਆਪਣਾ ਹਵਾ ਵਾਲਾ।
ਆ ਫਿਲਟਰ ਹੋ ਗਏ ਇਹਦੇ।
ਤਾਂ ਆਹ ਜਿਹੜੇ ਬਾਅਦ ਚੋਂ ਲੱਗੇ ਹੋਏ ਪਾਈਪ ਇਹਦੇ ਚੇਂਜ ਹੋਏ ਵੇ ਆ, ਇਹ ਅਸੈਸਰੀ ਚ ਆ ਜਾਂਦੇ।
ਚੇਂਜ ਹੋਏ ਆ।
ਹਾਂਜੀ
ਮਤਲਬ ਇਹ ਹਾਰਲੇ ਕੁਦਰਤੀ ਮੋਟਰਸਾਈਕਲ ਜਿਹੜੇ ਵੀ ਬਣਾਉਂਦਾ, ਇਹ ਉਹਨੇ ਕੀ ਮਾਡਲ ਬਣਾਉਂਦਾ ਵਾ ਜਿੰਨੇ ਇੱਕ ਥੋੜੇ ਜਿਹੇ ਲੋਕਾਂ ਕੋਲ ਹੋਣ, ਹਰ ਬੰਦੇ ਨੂੰ ਸਪੈਸ਼ਲ ਫੀਲ ਕਰਾਉਂਦਾ ਇਹ, ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਸੇ ਕਰਕੇ ਉਹਨੇ ਕੀ ਮਾਡਲ ਵਗੈਰਾ ਇਹਨੇ ਬਣਾਉਣੀ ਇਹਦੀ ਆਦਤ ਆ। ਤੇ ਬਹੁਤ ਸੋਹਣਾ। ਤੇ ਹੋਰ ਕੋਈ ਗੱਲਬਾਤ ਇਹਦੇ ਬਾਰੇ ਰਹਿੰਦੀ ਹੋਵੇ?
ਹੋਰ ਬਾਈ ਜੀ ਬਸ ਹਜੇ ਸਮਝ ਹੀ ਜਾਂਦੇ ਆ, ਹਜੇ ਪੂਰਾ ਸਮਝ ਨਹੀਂ ਸਕੇ ਇਹਨੂੰ।
ਅੱਛਾ,
ਹਾਂਜੀ, 3-4 ਸਾਲ ਹੋ ਗਏ ਇਹਨੂੰ ਸਮਝ ਹੀ ਜਾਂਦੇ।
ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ?
ਇਹ ਮੇਰੇ ਕੋਲੇ 4 ਸਾਲ ਦਾ ਜੀ, 4 ਸਾਲ ਹੋ ਗਏ।
4 ਸਾਲ ਹੋ ਗਏ।
ਹਾਂਜੀ, ਇਹ ਕੋਵਿਡ ਤੋਂ ਪਹਿਲਾਂ ਲਿਆ ਸੀਗਾ ਜੀ।
4 ਸਾਲ ਹੋ ਗਏ। ਤੇ ਅੱਛਾ, ਉਦੋਂ ਵਿਹਲਿਆਂ ਰੂਟਾਂ ਤੇ ਫਿਰ ਭਜਾਇਆ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਹਾਂ, ਵਿਹਲੇ ਰੂਟ ਤੇ ਭਜਾਇਆ।
ਕਦੇ ਜਦੋਂ ਉਹਦੇ ਜੌਬ ਤੋਂ ਆਏ ਹੁੰਦੇ ਆ ਥੱਕੇ ਟੁੱਟੇ, ਮੁੜਕਾ ਮੁੜਕਾ ਸੁਕਾਉਣਾ ਹੁੰਦਾ, ਉਦੋਂ ਭਜਾ ਦਈਦਾ ਕੱਢ ਕੇ ਬਾਹਰ ਨੂੰ।
ਵੈਸੇ ਡਿਮੈਂਟ ਚ ਮੁੜ ਕੇ ਆਉਂਦਾ ਨਹੀਂਗਾ।
ਨਹੀਂ, ਸਾਡੇ ਨਾਲ ਚੱਲੋ ਤੁਸੀਂ 2 ਦਿਨ ਕੰਮ ਤੇ, ਮੁੜਕਾ ਤੁਹਾਨੂੰ ਲਿਆ ਦਾਂਗੇ।
ਨਹੀਂ, ਮੈਂ ਦੱਸਦੇ ਆ ਵੀ ਧੁੱਪ ਜ਼ੋਰ ਦਾ ਕੰਮ ਆ ਬਹੁਤ ਯਾਰ।
ਸਾਡਾ ਕੰਮ ਹੀ ਜ਼ੋਰ ਦਾ। ਹਾਂਜੀ ਹਾਂਜੀ ਹਾਂਜੀ,
ਇੱਥੇ ਮਿਹਨਤ ਕੀਤੀ ਪੰਜਾਬੀਆਂ ਨੇ ਬਹੁਤ।
ਬਿਲਕੁਲ ਬਈ, ਹਾਂਜੀ
ਖੁੱਲਾ ਮਾਹੌਲ ਦੇ ਵਿੱਚ ਹੀ ਮਾੜਾ ਜਿਹਾ ਘੁਮਾ ਦਿਓ ਵੀ, ਬਹੁਤ ਖੁੱਲੇ ਮਾਹੌਲ ਦੇ ਵਿੱਚ, ਜਿਵੇਂ ਨਾ ਪੁਰਾਣੇ ਪੰਜਾਬ ਦਾ ਇੱਕ ਪਿੰਡ ਹੁੰਦਾ ਸੀ, ਉਹ 'ਚ ਇੱਕ ਪਿੰਡ ਖੁੱਲਾ ਘਰ ਜਿੱਥੇ ਕੋਈ ਕੰਧ ਨਹੀਂ, ਸਾਰਿਆਂ ਨਾਲ ਸਾਂਝ ਹੀ ਸਾਂਝ ਸੀ, ਕੋਈ ਵੰਡ ਨਹੀਂ ਸੀ।
ਹਾਂਜੀ ਹਾਂਜੀ, ਬਿਲਕੁਲ ਜੀ। ਸਾਡੇ ਹਾਂਜੀ ਇੱਥੇ ਕਾਉਂਟੀ ਦੇ ਵਿੱਚ ਕੋਈ ਮਤਲਬ ਚੋਰੀ ਨਹੀਂ ਕੁਛ, ਮਤਲਬ ਸਾਰਾ ਫਰੈਂਡਲੀ ਮਾਹੌਲ ਆ, ਸਾਰੇ ਨੇਬਰ ਬਹੁਤ ਵਧੀਆ, ਨੇਬਰਹੁੱਡ ਚੰਗਾ ਜੀ।
ਜੀ ਬਿਲਕੁਲ।
ਕੋਈ ਡੋਰ ਨਹੀਂ ਲੱਗਿਆ, ਕੋਈ ਫੈਂਸ ਨਹੀਂ ਕੀਤੀ, ਕੋਈ ਚੋਰੀ ਨਹੀਂ ਹੈਗੀ ਇੱਥੇ, ਬਹੁਤ ਪੀਸਫੁਲ ਏਰੀਆ ਹੈਗਾ ਜੀ।
ਬਿਲਕੁਲ, ਬਹੁਤ
ਬਾਕੀ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਆਪਣਾ ਖੜਕੇ ਵਾਲਾ ਕੋਈ ਵੱਡਾ ਰੋਡ ਹਾਈਵੇ ਨਹੀਂ ਨਿਕਲਦਾ ਕੋਲ ਦੀ।
ਜਮਾਂ ਸ਼ਾਂਤੀ, ਕਿਹਨੂੰ ਸ਼ਾਂਤੀ ਨਿਕੇਤਨ ਕਹਿ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਪੂਰੀ ਸ਼ਾਂਤੀ ਹੈ ਜੀ।
ਗੁਰੂ ਸਾਹਿਬ ਦੀ ਮਿਹਰ ਪੂਰੀ ਆ। ਤੇ ਪ੍ਰੋਪਰ ਸਾਰੀ ਵੀਡੀਓ ਲੈ ਕੇ ਵੀ ਮਿਲਦੇ ਆ ਆਪਾਂ।
ਹਾਂਜੀ,
ਧੰਨਵਾਦ ਵੀਰੇ ਕੁਲਦੀਪ ਜੀ, ਸ਼ੁਕਰੀਆ।
thank you, thank you ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਸੋ ਧੰਨਵਾਦ ਵੀਰੇ।